ਇੱਕ ਥਾਰ ਸਵਾਰ ਲੇਡੀ ਜਿਸ ਦਾ ਨਾਮ ਹੈ ਸਰਬਜੀਤ ਕੌਰ ਡਾਟਰ ਆਫ ਕੁਲਵੰਤ ਸਿੰਘ ਰੈਜ਼ੀਡੈਂਟ ਆਫ ਦਿ ਮੋਟਕਲਾ ਉਸ ਤੋਂ ਸਾਨੂੰ 20 ਗ੍ਰਾਮ ਨਸ਼ੀਲਾ ਪਾਊਡਰ ਅਤੇ 32500 ਰੁਪਏ ਡਰਗ ਮਨੀ ਬਰਾਮਦ ਹੋਈ ਹੈ एस एस पी खन्ना के दिशा निर्देश अनुसार माड़े अंसर को काबू पाने खन्ना पुलिस ने विशेष मुहिम चलाई है इस अंदर पायल पुलिस को एक बहुत ही वो कामयाबी मिली है जिस दे अंदर एक थार सवार लेडी जिसका नाम है सरबजीत कौर डॉटर ऑफ कुलवंत सिंह रेजिडेंट ऑफ द मोट कला उस ग्राम नशीला पाउडर अते बत्ती हज़ार पांच सौ रुपये ड्रग मनी बरामद हुई है जी हाँ जी असं वह इनवैसिगेट कर रहे हैं बट सू इस तो बी ग्राम नशीला पाउडर जरूर बरामद होया है जी जी सर ये ये पता लग गया लेके आई थी ਉਹ ਅਸੀਂ ਹਜੇ ਫਾਰਵਰਡ ਤੇ ਬੈਕਵਰਡ ਲਿੰਕੇजेस ਵੀਰ ਇਨਵੈਸਟੀਗੇਟਿੰਗ ਸਰ ਇਸ ਲੜਕੀ ਤੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਇਸ ਲੜਕੀ ਦੇ ਉੱਤੇ ਪਹਿਲਾਂ 302 ਦਾ ਮਾਮਲਾ ਦਰਜ ਹੈ ਤੇ ਉਹਨੇ ਬੇਲ ਤੇ ਬਹਾਰ ਆਈ ਸੀ ਜੀ ਸਰ ਤੇ ਹੁਣ ਇਹਦਾ ਮੈਨੂੰ ਪੇਸ਼ ਕਰਕੇ ਰਿਮਾਂਡ ਵਗੈਰਾ ਲਿੱਤਾ ਗਿਆ ਜੀ ਹਾਂਜੀ ਅਸੀਂ ਜੱਜ ਦੇ ਪੇਸ਼ ਕੀਤਾ ਤੇ ਅਸੀਂ ਜੱਜ ਸਾਹਿਬ ਨੂੰ ਹੋਰ ਦੇ ਰਿਮਾਂਡ ਲਈ ਰਿਕੁਐਸਟ ਕਰ ਰਹੇ ਹਾਂ ਜੀ ਇੱਕ ਥਾਰ ਸਵਾਰ ਲੇਡੀ ਜਿਸ ਦਾ ਨਾਮ ਹੈ ਸਰਬਜੀਤ ਕੌਰ ਡਾਟਰ ਆਫ ਕੁਲਵੰਤ ਸਿੰਘ ਰੈਜ਼ੀਡੈਂਟ ਆਫ ਦ ਮੋਟਕਲਾ ਉਸ ਤੋਂ ਸਾਨੂੰ 20 ਗ੍ਰਾਮ ਨਸ਼ੀਲਾ ਪਾਊਡਰ ਅਤੇ 32500 ਰੁਪਏ ਡਰਗ ਮਨੀ ਬਰਾ एस एस पी खन्ना के दिशा निर्देश अनुसार माड़े अंसरों काबू पाने खन्ना पुलिस ने विशेष मुहिम चलाई है इस अंदर पायल पुलिस को एक बहुत ही वो कामयाबी मिली है जिस दे अंदर एक थार सवार लेडी जिसका नाम है सरबजीत कौर डॉटर ऑफ कुलवंत सिंह रेजिडेंट ऑफ द मोट कल उस तो बी ग्राम नशीला पाउडर आते, बत्ती हज़ार पांच सौ रुपये ड्रग मनी बरामद हुई है जी हाँ जी असं वह इन्वैसिटीगेट कर रहे हैं बट सू इस तो बी ग्राम नशीला पाउडर जरूर बरामद होया है जी सर ये पता लग गया ਉਹ ਅਸੀਂ ਹਜੇ ਫਾਰਵਰਡ ਤੇ ਬੈਕਵਰਡ ਲਿੰਕੇजेस ਵੀਰ ਇਨਵੈਸਟੀਗੇਟਿੰਗ ਸਰ ਇਸ ਲੜਕੀ ਤੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਇਸ ਲੜਕੀ ਦੇ ਉੱਤੇ ਪਹਿਲਾਂ 302 ਦਾ ਮਾਮਲਾ ਦਰਜ ਹੈ ਤੇ ਉਹਨੇ ਬੇਲ ਤੇ ਬਾਹਰ ਆਈ ਸੀ ਜੀ ਸਰ ਤੇ ਹੁਣ ਇਹਦਾ ਮੈਨੂੰ ਪੇਸ਼ ਕਰਕੇ ਰਿਮਾਂਡ ਵਗੈਰਾ ਲਿੱਤਾ ਗਿਆ ਜੀ ਹਾਂਜੀ ਅਸੀਂ ਜੱਜ ਦੇ ਪੇਸ਼ ਕੀਤਾ ਤੇ ਅਸੀਂ ਜੱਜ ਸਾਹਿਬ ਨੂੰ ਹੋਰ ਦੇ ਰਿਮਾਂਡ ਲਈ ਰਿਕੁਐਸਟ ਕਰ ਰਹੇ ਹਾਂ ਜੀ